ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਜਰਸੀ ਸੂਈ ਸਵਾਈ ਦਿਖਾਉਣੀ ਆ। ਮਗਰ ਵੀ ਇਹਦੇ ਵੱਛੀ ਜਰਸੀ ਆ ਤੇ ਬਾਕੀ ਆਪਣੀ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਵੀਰ ਜੀ ਮਹਾਰਾਜ ਦੀ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦੇ ਇੱਕ ਵਾਰੀ ਫਿਰ।
ਨਾ ਵੀਰ ਜੀ ਮੇਰਾ ਬਗੀਚਾ ਸਿੰਘ ਹੈ ਤੇ ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ
ਫੋਨ ਨੰਬਰ ਬੋਲ ਦੋ।
ਜੀ। 78 140 24 427 ਵੀਰ ਜੀ।
ਵੇਗੇ ਵੇਗੀ ਉਦਣ ਵਾਲੀ ਫਿਰ?
ਹਾਂਜੀ ਹਾਂਜੀ ਵੀਰ ਜੀ, ਉਹ ਤਾਂ ਬਹੁਤ ਜ਼ਿਆਦਾ ਫੋਨ ਆਇਆ ਸੀ, ਉਹ ਚੱਲ ਗਈ ਇੱਧਰ ਬਟਾਲੇ।
ਅੱਛਾ, ਉਦਣ ਗਏ ਰਹੀ ਤੇ ਅੱਜ ਹੈਗੀ ਆਪਣੇ ਕੋਲ ਸਾਹੀਵਾਲ, ਉਹ ਸਾਹੀਵਾਲ ਕਹਿੰਦੇ ਜਰਸੀ।
ਹਾਂ, ਜਰਸੀ ਸਾਹੀਵਾਲ ਆ ਮਗਰ।
ਅੱਜ ਜਰਸੀ ਹੈ ਆਪਣੇ ਕੋਲ।
ਹਾਂਜੀ, ਜਰਸੀ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਸੂਈ ਨੂੰ ਵੀਰ ਜੀ ਕੋਈ 12 ਤੋਂ 13 ਕੁ ਦਿਨ ਹੋ ਗਏ ਹੋਣਗੇ, 12 13 ਦਿਨ ਹੋ ਗਏ। ਆਹ ਜੇ ਵੱਛੀ, ਆਹ ਵੱਛੀ ਜੇ ਤੁਹਾਡੇ ਸਾਹਮਣੇ।
ਆ ਤੁਹਾਡੇ ਸਾਹਮਣੇ ਹੀ ਹੈ ਜਰਸੀ ਵੱਛੀ। ਦੁੱਧ ਚੰਗਾ ਛੱਡਿਆ ਵੱਛੀ ਨਵੀਂ।
ਮੈਂ ਦੁੱਧ ਚੰਗਾ ਛੱਡੇ 12 13, ਇਹ ਮੈਲਾ ਡਈ ਜੇ ਮਾਰਨ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਕਰ ਗਈ ਤਿਆਰ ਏ?
ਦੁੱਧ ਵੀਰ ਜੀ ਹੁਣ ਜਿਹੜਾ ਇੱਥੇ ਕਿਸੇ ਨੇ ਚੋ ਕੇ ਲੈ ਜਾਣਾ ਵੀਰ ਜੀ 14 ਲੀਟਰ ਜੇ ਤਿਆਰ, ਤੇ ਅਗਲੇ ਘਰ ਦੀ ਗਰੰਟੀ 12 ਲੀਟਰ ਠੰਡੇ ਦੀ ਦਵਾਂਗੇ।
ਤਿਆਰ ਜਿਹੜਾ।
ਤੇ ਮੇਰੇ ਘਰ ਜਿਹਨੇ ਖੜਨਾ ਚੋ ਕੇ ਉਹਨੇ 14 14 ਲੀਟਰ ਚੋ ਕੇ ਖੜੇ।
ਠੀਕ ਹੈ। ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਕੋਈ ਸੇ ਮਤਲਬ ਵੀ ਬਹੁਤਾ ਨਹੀਂ ਹੈ, 17 17 18 ਲੀਟਰ ਕਰੀ ਜਾਊਗੀ।
ਠੀਕ ਹੈ ਜੀ।
ਤੇ ਹੁਣ ਵੀਰ ਜੀ ਇਹ ਟਾਈਮ 1 ਵਜਾ ਜੇ।
ਹਾਂ, ਦੇਖ ਸਕਦੇ, ਇੱਕ ਵੀ ਨਹੀਂ ਪੂਰਾ ਵੱਜਿਆ ਜੇ, ਇੱਕ ਵੱਜਣ 'ਚ ਵੀ 10 ਮਿੰਟ ਪਏ ਆ।
ਹਾਂਜੀ, ਤੇ ਆਪਣੀ 6 ਵਜੇ, 6 ਤੋਂ 6 ਚਵਾਈ ਜੀ ਆਪਣੀ।
ਠੀਕ ਹੈ ਜੀ।
ਹਾਂਜੀ ਵੀਰ ਜੀ, ਤੇ ਪੂਰੀ ਬਿਲਕੁਲ ਵਧੀਆ ਵੀਰ ਜੀ।
ਤੇ ਆ ਥਣ ਇਹਦੇ ਦੇਖ ਸਕਦੇ ਜੀ।
ਹਾਂ ਵੀਰ ਜੀ, ਠੰਡੀ ਧੀਰੀ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਕੱਦ ਕੁੱਦ ਵੱਡਾ ਜੇ ਵੀਰ ਜੀ। ਜੀ ਰਾਜੀ ਰੂਜੀ ਜੇ
ਇਹ ਵੀ ਸਿੱਧੀ ਹੈ, ਸ਼ਾਂਤ ਜਿਹੇ ਸੁਭਾਅ ਦੀ ਆ ਉਤਰਾ।
ਪੂਰੀ ਵੀਰ ਜੀ, ਐ ਸਿੱਧੀ ਗਾਡਰ ਵਰਗੀ ਵੇਖੋ, ਰਾਜੀ ਰੂਜੀ ਭਲੀ ਕੋਈ ਇਸ ਤਰ੍ਹਾਂ ਆ ਠੰਡੀ ਧੀਰੀ ਆ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਭਾਵੇਂ ਚੋਲੋ ਇਹਨੂੰ।
ਠੀਕ ਹੈ। ਉਤਰਾ ਵੀ ਠੰਡੀ ਧੀਰੀ ਆ, ਉਹ ਦੇਖ ਸਕਦੇ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ।
ਹਾਂ, ਦੇਖ ਸਕਦੇ, ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਭਾਵੇਂ ਫੜੀ ਫਿਰੋ ਇਹਨੂੰ।
ਠੀਕ ਹੈ ਜੀ।
ਹਾਂਜੀ, ਕੋਈ ਗੱਲ ਨਹੀਂ।
ਤੇ ਬਾਕੀ ਸ਼ਾਮ ਤੱਕ ਚੰਗੀ ਭਰ ਜਾਊਗੀ ਥੱਲਿਓ।
ਸ਼ਾਮਾਂ ਨੂੰ ਵੀਰ ਜੀ ਆ ਚੱਡਾਂ ਕਰਕੇ ਸੁੱਕ ਨਾਲ ਲੱਗ ਜਾਂਦਾ ਜੇ ਇਹਦਾ।
ਅੱਛਾ, ਠੀਕ ਹੈ ਜੀ।
ਪੂਰੀ ਵੀਰ ਜੀ ਬਣਦੀ ਹੈ ਪੂਰੀ, ਮਤਲਬ ਠੰਡੀ ਧੀਰੀ ਵੀਰ ਜੀ, ਪੂਰਾ ਪੂਰਾ ਵੀਰ ਜੀ ਵੱਡਾ, ਇੱਧਰ ਦੀ ਜੰਮੀ ਪਲੀ ਹੈ।
ਚਲੋ ਲੈ ਜਾਓ ਫਿਰ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ ਵਾ। ਇੱਧਰ ਦੀ ਜੰਮੀ ਪਲੀ ਆ।
ਫਿਰ ਮੈਂ ਵਿਖਾਓ, ਪੂਰੀ ਸਿੱਧੀ ਸਿੱਧੀ ਵੇਖੋ ਇੱਥੇ ਆਉਂਦੀ ਮੇਰੇ।
ਠੀਕ ਹੈ, ਲੈ ਜਾਓ। ਠੀਕ ਹੈ, ਲੈ ਜਾਓ।
ਆਹ ਦੇਖ ਸਕਦੇ ਥਾਣੇ ਦੇ ਫਿਰ ਤੋਂ ਲਾਗੇ ਤੋਂ।
ਬਹੁਤ ਵਧੀਆ ਵੀਰ ਜੀ ਥਣ ਤੋਂ।
ਤੇ ਕਿੰਨਾ ਕੁ ਉਤਰਾ ਫਿਰ ਵੀਰ ਜੀ ਰੱਖਣੇ ਦਾ ਮੁੱਲ ਆਪਾਂ?
ਕਿੰਨਾ ਕਰਦੀ ਵੀਰ ਜੀ ਤੁਸੀਂ ਦੱਸ ਦਿਓ।
ਉਤਰਾ ਚਵਾ ਚਵੂ ਓਕੇ ਬਿਲਕੁਲ ਸਾਰਾ?
ਬਿਲਕੁਲ ਵੀਰ ਜੀ ਵਧੀਆ, ਇਹ ਸੂਈ ਸਵਾਈ ਕਿਸੇ ਵੀਰ ਭਰਾ ਨੇ ਚੋ ਕੇ ਖੜਨੀ ਹੈ।
ਆਹੋ, ਆਪਣੀ ਚਵਾਈ ਹੋ ਜਾਣੀ ਜੀ।
ਇਹ ਕਿਹੜੀ ਵੀਰ ਜੀ ਗੱਬਣ ਹੈ, ਦੋ ਟਾਈਮ ਚੋਵੇ ਕੋਈ ਚਾਰ ਟਾਈਮ ਚੋਵੇ।
ਹਾਂਜੀ।
ਉਹ ਵੀ ਉਦਣ ਵਹਿੜੀ ਨਾ ਸੂਈ ਤੇ ਇੱਧਰ ਬੰਦੇ ਬਟਾਲੇ ਤੋਂ ਆਏ ਆ ਤੇ ਆਂਦੇ ਇਸ ਤਰ੍ਹਾਂ ਕਰਦਾ ਆਪਾਂ ਇਸ ਤਰ੍ਹਾਂ ਕਰੀਏ।
ਹਾਂਜੀ।
ਮੈਂ ਕਿਹਾ ਇੱਥੇ ਆਓ ਆਪਣੀ ਚੋ ਚਵਾ ਕਰੋ, ਤੇ ਚੋ ਚਾ ਕੇ ਤੇ ਵੀਰ ਜੀ ਉਹ ਮਤਲਬ ਪੂਰੀਆਂ ਸਿਫਤਾਂ ਕਰਦੇ ਆ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ।
ਤੇ ਵੀ ਫਿਰ ਦੇ ਦਈਏ ਜਾਇਜ਼ ਜੀ?
ਇਹ ਦੇ ਦਈਏ ਵੀਰ ਜੀ 55,000 ਦੀ।
ਨਹੀਂ, ਥੋੜਾ ਜਿਹਾ ਕਰੀਏ ਮਾਨਤਾ ਨਾ।
ਵਹਿੜ ਚੰਗੀ ਜੇ ਵੀਰ ਜੀ, ਵੇਖੋ ਆਹ ਚਾਲੂ ਚੂਰੂ ਵੇਖੋ।
ਜਾਇਜ਼ ਜੀ ਕਰੀਏ ਗੱਲ।
ਵੀਰ ਜੀ 50 ਦੀ ਦੇ ਦਿੰਦੇ ਆ।
ਹੋਰ ਆਉਣ ਤੋਂ ਥੱਲੇ।
ਵੀਰ ਜੀ ਜਿਹੜੀ ਦੇਣੀ ਆ ਜੈਸ ਨੂੰ ਵੀਰ ਜੀ 45,000 ਦੀ ਵਹਿੜ ਦੇਵਾਂਗੇ।
ਅੱਛਾ, 45,000 ਦੀ।
45,000 ਦੀ ਵੀਰ ਜੀ ਦੇਵਾਂਗੇ। ਵੇਖੋ ਵੱਡੀ ਜਰਸੀ ਪੰਜਾਬ ਵਾਲੀ ਜੀ।
ਠੀਕ ਹੈ ਜੀ। ਤੇ ਬਾਕੀ ਕੋਈ ਚੋ ਚਵਾ ਕੇ ਤੁਹਾਡੇ ਘਰੋਂ ਲੈ ਜੇ।
ਚੋ ਚਵਾ ਕੇ ਵੀਰ ਜੀ ਆਪਣੀ ਪੂਰੀ ਮਤਲਬ 12 ਲੀਟਰ ਦੀ ਗਰੰਟੀ ਅਗਲੇ ਘਰ ਦੀ।
ਹਾਂਜੀ,
ਇੱਥੇ ਕਿਸੇ ਨੇ ਚੋ ਖੜਨਾ ਵੀਰ ਜੀ 14 ਲੀਟਰ ਚੋ ਕੇ ਖੜੇ ਠੰਡਾ ਕਰਕੇ ਭਾਵੇਂ ਜਿਸ ਤਰ੍ਹਾਂ ਮਰਜ਼ੀ, ਅਗਲੇ ਘਰ ਦੀ 12 ਲੀਟਰ ਦੀ ਗਰੰਟੀ ਜੀ।
ਠੀਕ ਹੈ ਜੀ। ਤੇ ਸ਼ਹਿਰ ਆਪਣਾ ਅਜਨਾਲਾ ਵਾ, ਜ਼ਿਲ੍ਹਾ ਅੰਮ੍ਰਿਤਸਰ ਆ।
ਜਿਹੜਾ ਅਜਨਾਲਾ ਦੇ ਵੀਰ ਜ਼ਿਲ੍ਹਾ ਅੰਮ੍ਰਿਤਸਰ ਹੈ। ਹਾਂਜੀ ਵੀਰ।
ਬਾਕੀ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ।